ਦੂਜਾ ਸਭ ਤੋਂ ਵੱਡਾ ਮੁੱਦਾ ਹੈਗਾ ਮਾਨਸਾ ਦੇ ਵਿੱਚ ਜਿਹੜਾ ਸਰਕਾਰੀ ਹਸਪਤਾਲ ਆ, ਉਹ ਬਿਲਕੁਲ ਸ਼ਹਿਰ ਦੇ ਵਿੱਚ ਵਿਚਾਲੇ ਹੈ। ਜਦੋਂ ਸ਼ਹਿਰ ਤੋਂ ਬਾਹਰ ਕਿਤੇ ਕੋਈ ਐਕਸੀਡੈਂਟ ਹੁੰਦਾ ਜਾਂ ਦੂਰ ਕਿਤੇ ਐਕਸੀਡੈਂਟ ਹੁੰਦਾ, ਮਾਨਸਾ ਦੇ ਸਰਕਾਰੀ ਹਸਪਤਾਲ ਤੱਕ ਪਹੁੰਚਦੇ ਪਹੁੰਚਦੇ ਮਰੀਜ਼ ਦਮ ਤੋੜ ਦਿੰਦਾ। ਉੱਥੇ ਇੱਕ ਵੀ ਵੈਂਟੀਲੇਟਰ ਨਹੀਂ ਹੈਗਾ। ਜਿਹੜੇ ਮਤਲਬ ਕਹਿਣ ਤੋਂ ਭਾਵ ਹਾਲਾਤ ਨੇ ਉਹ ਇੰਨੇ ਕੁ ਜ਼ਿਆਦਾ ਬਦਤਰ ਨੇ ਜਿਨ੍ਹਾਂ ਬਾਰੇ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਆਮ ਆਦਮੀ ਪਾਰਟੀ ਵੱਲੋਂ ਜੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂ ਤਾਂ ਮਾਨਸਾ ਦੇ ਉੱਪਰ ਕੋਈ ਕੰਮ ਨਹੀਂ ਕੀਤਾ ਗਿਆ। ਪਰ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਉਹ ਹੈ ਪਾਣੀ ਦੀ ਨਿਕਾਸੀ ਦਾ। ਮਾਨਸਾ ਜ਼ਿਲ੍ਹੇ ਦੇ ਵਿੱਚ ਇਸ ਵਕਤ ਹੁਣ ਬਾਰਿਸ਼ਾਂ ਬੰਦ ਹੋਈਆਂ ਨੂੰ ਲਗਭਗ ਡੇਢ ਮਹੀਨੇ ਦੇ ਕਰੀਬ ਹੋ ਚੱਲਿਆ, ਪਰ ਜੇਕਰ ਅਸੀਂ ਤੁਹਾਨੂੰ ਦਿਖਾਈਏ ਤਾਂ ਇਸ ਵਕਤ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਲਗਭਗ ਦੋ ਸੌ ਘਰ ਆ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ। ਮਾਨਸਾ ਇੱਕ ਤਰ੍ਹਾਂ ਦੇ ਨਾਲ ਟੋਭੇ ਦੇ ਵਿੱਚ ਤਬਦੀਲ ਹੋਇਆ ਪਿਆ। ਮਾਨਸਾ ਦੀਆਂ ਜਿੰਨੀਆਂ ਲਿੰਕ ਸੜਕਾਂ ਨੇ ਸਾਰੀਆਂ ਟੁੱਟ ਚੁੱਕੀਆਂ ਨੇ। ਮਾਨਸਾ ਸ਼ਹਿਰ ਨੂੰ ਜਿੰਨੀਆਂ ਸੜਕਾਂ ਜਾਂਦੀਆਂ ਨੇ ਉਹ ਸਾਰੀਆਂ ਟੁੱਟ ਚੁੱਕੀਆਂ ਨੇ। ਮਾਨਸਾ ਦੀਆਂ ਜਿਹੜੀਆਂ ਕਚਹਿਰੀਆਂ ਦੇ ਹਾਲਾਤ ਨੇ ਉਹ ਇੰਨੇ ਜ਼ਿਆਦਾ ਬਦਤਰ ਨੇ ਕਿ ਜਦੋਂ ਥੋੜ੍ਹਾ ਜਿਹਾ ਮੀਂਹ ਪੈ ਜਾਂਦਾ ਉਹ ਸਾਰੀਆਂ ਦੇ ਸਾਰੀਆਂ ਪਾਣੀ ਦੇ ਵਿੱਚ ਡੁੱਬ ਜਾਂਦੀਆਂ ਨੇ। ਮਾਨਸਾ ਦਾ ਜਿਹੜਾ ਬੱਸ ਸਟੈਂਡ ਆ ਉਹ ਸ਼ਹਿਰ ਦੇ ਅੰਦਰ ਆ, ਤਾਂ ਕਰਕੇ ਜਿਹੜੀ ਟਰੈਫਿਕ ਦੀ ਸਮੱਸਿਆ ਉਹ ਬਹੁਤ ਵੱਡੇ ਲੈਵਲ 'ਤੇ ਪੇਸ਼ ਆ ਰਹੀ ਹੈ।